ਸੂਬੇ 'ਚ ਚੋਰੀ ਦੀਆਂ ਵਾਰਦਾਤਾਂ ਦਿਨੋ-ਦਿਨ ਵੱਧਦੀਆਂ ਜਾ ਰਹੀਆਂ ਨੇ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਰਾਤ ਦੇ ਸਮੇਂ NABHA ਸ਼ਹਿਰ ਦੇ ਪੁਲਿਸ ਸਟੇਸ਼ਨ ਦੀ ਕੁਝ ਹੀ ਦੂਰੀ ਤੇ ਚੋਰਾਂ ਵੱਲੋਂ ਤਿੰਨ ਦੁਕਾਨਾਂ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਗੁਪਤਾ ਡਿਜੀਟਲ ਤੋਂ ਪੰਜਾਹ ਹਜ਼ਾਰ ਦੇ ਲਗਭਗ ਕੈਸ਼, ਤਿੰਨ ਐਲ ਸੀ ਡੀ ਚੋਰੀ ਕੀਤੀਆਂ ਗਈਆਂ ਤੇ ਵੋਡਾਫੋਨ ਸਟੋਰ ਤੋਂ ਮੋਬਾਈਲ ਫੋਨ ਤੇ ਸਤਾਰਾਂ ਹਜ਼ਾਰ ਰੁਪਏ ਤੇ ਕੁਝ ਡਾਕੂਮੈਂਟ ਵੀ ਚੋਰੀ ਕਰਕੇ ਲੈ ਗਏ।
ਪੱਚੀ ਕੁ ਹਜ਼ਾਰ ਰੁਪਏ ਜੀ, ਨਾਲੇ ਤਿੰਨ ਐਲ ਈ ਡੀਆਂ ਲੈ ਗਏ ਜੀ।
ਓਕੇ, ਇਹ ਕਿਸ ਤਰ੍ਹਾਂ ਕੀ ਕੀ ਤੋੜਿਆ ਗਿਆ ਅੰਦਰ?
ਪਹਿਲਾਂ ਤਾਂ ਸ਼ਟਰ ਕੱਟਿਆ ਜੀ ਉਹਨਾਂ ਨੇ, ਉਹ ਤੋਂ ਬਾਅਦ ਸ਼ੀਸ਼ਾ ਤੋੜਿਆ, ਟਫਨ ਗਲਾਸ, ਉਹ ਤੋਂ ਬਾਅਦ ਅੰਦਰ ਦਰਾਜ਼ ਤੋੜੇ ਨੇ ਉਹਨਾਂ ਨੇ ਦੋ।
ਸੀਸੀਟੀਵੀ ਕੈਮਰੇ?
ਸੀਸੀਟੀਵੀ ਕੈਮਰੇ 'ਚ ਆਏ ਨੇ ਜੀ ਉਹ, ਪਰ ਮੂੰਹ ਸਿਰ ਢੱਕੇ ਹੋਏ ਨੇ, ਗਲਵਜ਼ ਪਾਏ ਹੋਏ ਨੇ ਉਹਨਾਂ ਨੇ।
ਉਧਰ ਮੈਡੀਕਲ ਸਟੋਰ 'ਚੋਂ ਚੋਰਾਂ ਦੇ ਹੱਥ ਕੁਝ ਕੀਮਤੀ ਸਮਾਨ ਨਾ ਲੱਗਿਆ ਤੇ ਕੁਝ ਦਵਾਈਆਂ ਤੇ ਚਾਰ ਸੌ ਰੁਪਏ ਲਗਭਗ ਕੈਸ਼ ਲੈ ਕੇ ਚੋਰ ਚੱਲਦੇ ਬਣੇ।
ਦੁਕਾਨ ਕਰ ਰਹੇ ਹੋ ਅਹ,
ਮੈਨੂੰ ਸਰ ਮੈਂ ਇੱਕ ਮਾਰਚ ਦੋ ਹਜ਼ਾਰ ਉੱਨੀ ਤੋਂ ਹੁਣੇ ਪਿਛਲੇ ਇੱਕ ਮਹੀਨੇ ਤੋਂ ਸ਼ੁਰੂ ਕੀਤੀ ਹੈ ਸ਼ੋਪ ਇਹ, ਅਤੇ ਆਹ ਅੱਜ ਮੈਨੂੰ ਲੱਗਦਾ ਇੱਕ ਤਰੀਕ ਨੂੰ ਹੀ ਮਹੀਨਾ ਹੋਇਆ ਸੀ ਮੈਨੂੰ। ਅੱਜ ਗਿਆਰਾਂ ਤਰੀਕ ਨੂੰ ਮੈਨੂੰ ਫੋਨ ਆਇਆ ਹੈਗਾ। ਅੱਜ ਕਿੰਨੀ ਤਰੀਕ ਹੋਈ ਹੈ? ਮੇਬੀ ਬਾਰਾਂ ਹੋ ਗਈ। ਅੱਜ ਸਵੇਰੇ ਮੈਨੂੰ ਤਿੰਨ ਵੱਜ ਕੇ ਸਤਾਈ ਮਿੰਟ 'ਤੇ ਫੋਨ ਆਇਆ, ਹੌਲਦਾਰ ਸਾਹਿਬ ਸੀਗੇ ਕੋਈ ਪੀ ਸੀ ਆਰ ਤੋਂ, ਉਹ ਕਹਿੰਦੇ ਵੀ ਤੁਹਾਡੀ ਸ਼ੋਪ 'ਤੇ ਕੋਈ ਚੋਰੀ ਹੋਈ ਹੈ, ਤੁਸੀਂ ਜਲਦੀ ਤੋਂ ਜਲਦੀ ਪਹੁੰਚ ਲਓ ਇੱਥੇ। ਅਤੇ ਉਸ ਤੋਂ ਬਾਅਦ ਮੈਂ ਹੋਰ ਫੋਨ ਕੀਤੇ ਜਿਹੜੇ, ਮੈਂ ਤਾਂ ਐਕਚੁਅਲੀ ਸੰਗਰੂਰ ਤੋਂ ਆਉਂਦਾ, ਡੇਲੀ ਅਪ ਡਾਊਨ ਕਰ ਰਿਹਾ।
ਕਿੰਨੀ ਕੁ ਚੋਰੀ ਹੋਈ?
ਚੋਰੀ ਤਾਂ ਸਰ ਮੇਰੇ ਐਕਚੁਅਲੀ ਗੱਲੇ 'ਤੇ ਕੈਸ਼ 'ਤੇ ਸੀਗਾ ਮੇਬੀ ਉਹਨਾਂ ਨੂੰ, ਅਤੇ ਕੈਸ਼ ਮੈਂ ਰੱਖਦਾ ਨਹੀਂ ਸੀਗਾ ਗੱਲੇ ਦੇ ਵਿੱਚ। ਉਹਨਾਂ ਨੇ ਬਾਕੀ ਪੜਤਾਲ ਸਾਰੀ ਕੀਤੀ ਸੀਗੀ।
ਕੋਈ ਲੈ ਕੇ ਤਾਂ ਨਹੀਂ ਗਿਆ ਸਮਾਨ ਕੁਛ?
ਸਰ ਨਹੀਂ, ਮਾੜੀ ਮੋਟੀ ਮੇਰਾ ਦੋ ਚਾਰ ਸੌ ਰੁਪਇਆ ਸੀਗਾ, ਜੋ ਵੀ ਭਾਨ ਵਗੈਰਾ ਰੱਖਦੇ ਜਾਂ ਖੁੱਲ੍ਹੇ ਪੈਸੇ ਸੀਗੇ, ਉਹ ਲੈ ਕੇ ਗਏ।
ਹਾਲਾਂਕਿ CCTV footage 'ਚ ਚੋਰ ਕੈਦ ਹੋ ਗਏ ਨੇ, ਜਿਸ ਆਧਾਰ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇਗੀ। NABHA ਤੋਂ ਹਰਮੀਤ ਮਾਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।